ਸਾਬਕਾ ਮੰਤਰੀ, ਸਾਬਕਾ ਐਮਐਲਏ, ਮੁੱਖ ਮੰਤਰੀ ਦੇ ਪਰਿਵਾਰਾਂ ਤੱਕ ਨੇ ਜਿਨ੍ਹਾਂ ਨੇ ਟਰਾਂਸਪੋਰਟ ਮਾਫੀਏ ਤੇ ਸਾਰੇ ਤੇ ਕਬਜ਼ਾ ਕੀਤਾ। ਇੱਕ ਇੱਕ ਪਰਮਿਟ ਤੇ ਤਿੰਨ ਤਿੰਨ ਚਾਰ ਚਾਰ ਇਹਨਾਂ ਦੀਆਂ ਬੱਸਾਂ ਚੱਲਣ ਦੀਆਂ। ਪਹਿਲਾਂ ਤੇ ਇਹਨਾਂ ਤੇ ਸ਼ਿਕੰਜਾ ਕੱਸਾਂਗੇ। ਪਹਿਲਾ ਜਿਹੜਾ ਮੰਤਰੀ ਬਣਿਆ ਮੇਰੇ ਤੋਂ ਪਹਿਲਾਂ ਟਰਾਂਸਪੋਰਟ ਮੰਤਰੀ, ਸਾਬਕਾ ਮੰਤਰੀ, ਉਹਨੇ ਸਿਰਫ ਇੱਕ ਪਰਿਵਾਰ ਤੇ ਵਾਰ ਕੀਤੇ ਤੇ ਉਹਨਾਂ ਦੀਆਂ ਬੱਸਾਂ ਬੰਦ ਕੀਤੀਆਂ ਤੇ ਉਹ ਵੀ ਹਾਈ ਕੋਰਟ ਨੇ ਫੇਰ ਦੁਬਾਰਾ ਚਾਲੂ ਕਰਤੀਆਂ। ਉਹਨਾਂ ਨੂੰ ਨਹੀਂ ਕਰਾਂਗੇ ਕਿ ਫੋਕੀ ਸ਼ੋਹਰਤ ਲੈਣ ਲਈ ਕੋਈ ਨਜਾਇਜ਼ ਕਦਮ ਚੁੱਕਾਂਗੇ। ਵਾਕਈ ਜਿਹੜੀਆਂ ਨਜਾਇਜ਼ ਬੱਸਾਂ ਹੋਣਗੀਆਂ, ਭਾਵੇਂ ਸਾਡੀ ਪਾਰਟੀ ਦਾ ਹੀ ਕੋਈ ਆਗੂ ਹੋਵੇ, ਜੇ ਉਹਦੀ ਵੀ ਨਜਾਇਜ਼ ਬੱਸ ਬੰਦ ਹੋਊ, ਕਾਨੂੰਨੀ ਕਾਰਵਾਈ ਕਰਕੇ ਉਹਨਾਂ ਦੀਆਂ ਵੀ ਬੰਦ ਕਰਾਵਾਂਗੇ।
ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਕੈਬਨਿਟ ਮੰਤਰੀ ਬਣਨ ਤੋਂ ਬਾਅਦ ਪੱਟੀ ਰੈਸਟ ਹਾਊਸ ਵਿਖੇ ਪਹੁੰਚੇ। ਮੀਡੀਆ ਨਾਲ ਗੱਲ ਕਰਦੇ ਹੋਏ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਨੇ ਕਿਹਾ ਕਿ ਬਾਦਲ ਪਰਿਵਾਰ ਤੋਂ ਤੰਗ ਆ ਕੇ ਲੋਕ ਆਪਣੀਆਂ ਬੱਸਾਂ ਵੇਚ ਕੇ ਬਾਹਰਲੇ ਦੇਸ਼ਾਂ ਵਿੱਚ ਚਲੇ ਗਏ ਹਨ ਤੇ ਉਹਨਾਂ ਨੂੰ ਦੁਬਾਰਾ ਉਤਸ਼ਾਹਿਤ ਕੀਤਾ ਜਾਵੇਗਾ ਕਿ ਪੰਜਾਬ ਵਿੱਚ ਆ ਕੇ ਉਹ ਦੁਬਾਰਾ ਆਪਣੀਆਂ ਟਰਾਂਸਪੋਰਟ ਚਲਾਉਣ ਤੇ ਬਾਦਲ ਪਰਿਵਾਰ ਤੇ ਸ਼ਿਕੰਜਾ ਕੱਸਿਆ ਜਾਵੇਗਾ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ PRTC, Punjab roadways bus service ਅਤੇ ਟਰਾਂਸਪੋਰਟ ਵਿਭਾਗ ਨੂੰ ਮੁੜ ਪੈਰਾਂ ਸਿਰ ਕਮਾਈ ਵਾਲਾ ਮਹਿਕਮਾ ਬਣਾਇਆ ਜਾਵੇਗਾ। ਉਹਨਾਂ ਕਿਹਾ ਕਿ ਪੁਰਾਣੇ ਰੂਟ ਬਹਾਲ ਕੀਤੇ ਜਾਣਗੇ, ਹਰੇਕ ਪਿੰਡ ਤੱਕ ਸਰਕਾਰੀ ਬੱਸਾਂ ਰਾਹੀਂ ਆਵਾਜਾਈ ਦੀ ਸਹੂਲਤ ਮੁਹੱਈਆ ਕਰਵਾਈ ਜਾਵੇਗੀ। ਉਹਨਾਂ ਕਿਹਾ ਕਿ ਇੱਕ ਪਰਮਿਟ ਤੇ ਕਈ ਕਈ ਨਜਾਇਜ਼ ਬੱਸਾਂ ਚਲਾਉਣ ਜਿਹੇ ਮਾਮਲਿਆਂ ਦੀ ਡੂੰਘਾਈ ਨਾਲ ਜਾਂਚ ਕੀਤੀ ਜਾਵੇਗੀ। transportminister punjab ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਸਿਆਸੀ ਬਦਲਾਖੋਰੀ ਨੂੰ ਕੋਈ ਥਾਂ ਨਹੀਂ ਹੈ।
ਲਾਲਜੀਤ ਸਿੰਘ ਭੁੱਲਰ ਜੀ, ਤੁਹਾਨੂੰ ਟਰਾਂਸਪੋਰਟ ਮੰਤਰੀ ਬਣਨ ਤੇ ਬਹੁਤ ਬਹੁਤ ਮੁਬਾਰਕਾਂ। ਤੇ ਤੁਸੀਂ ਹੁਣ ਸਾਨੂੰ ਦੱਸੋ ਵੀ ਤੁਹਾਡੇ ਮਹਿਕਮੇ ਦੀ ਪ੍ਰਾਇਓਰਟੀ ਕੀ ਹੋਊਗਾ, ਤੁਹਾਡਾ ਸਰਕਾਰ ਦੀ ਪਹਿਲ ਕੀ ਹੋਊਗੀ ਟਰਾਂਸਪੋਰਟ ਨੀਤੀ ਬਾਰੇ?
ਪਹਿਲਾਂ ਤੇ ਜਿਹੜੇ ਨਜਾਇਜ਼ ਬੱਸਾਂ ਵਾਲੇ ਟਰਾਂਸਪੋਰਟ ਮਾਫੀਆ, ਵੱਡੇ ਘਰਾਣੇ ਜਿਹੜੇ ਇਹਨਾਂ ਸਰਕਾਰਾਂ ਦਾ ਹਿੱਸਾ ਰਹੇ, ਰਵਾਇਤੀ ਪਾਰਟੀਆਂ ਦਾ, ਸਾਬਕਾ ਮੰਤਰੀ, ਸਾਬਕਾ ਐਮਐਲਏ, ਮੁੱਖ ਮੰਤਰੀ ਦੇ ਪਰਿਵਾਰਾਂ ਤੱਕ ਨੇ ਜਿਨ੍ਹਾਂ ਨੇ ਟਰਾਂਸਪੋਰਟ ਮਾਫੀਏ ਤੇ ਸਾਰੇ ਤੇ ਕਬਜ਼ਾ ਕੀਤਾ। ਇੱਕ ਇੱਕ ਪਰਮਿਟ ਤੇ ਤਿੰਨ ਤਿੰਨ ਚਾਰ ਚਾਰ ਇਹਨਾਂ ਦੀਆਂ ਬੱਸਾਂ ਚੱਲਣ ਦੀਆਂ। ਪਹਿਲਾਂ ਤੇ ਇਹਨਾਂ ਤੇ ਸ਼ਿਕੰਜਾ ਕੱਸਾਂਗੇ। ਤੇ ਪਹਿਲਾ ਜਿਹੜਾ ਮੰਤਰੀ ਬਣਿਆ ਮੇਰੇ ਤੋਂ ਪਹਿਲਾਂ ਟਰਾਂਸਪੋਰਟ ਮੰਤਰੀ, ਸਾਬਕਾ ਮੰਤਰੀ, ਉਹਨੇ ਸਿਰਫ ਇੱਕ ਪਰਿਵਾਰ ਤੇ ਵਾਰ ਕੀਤੇ ਤੇ ਉਹਨਾਂ ਦੀਆਂ ਬੱਸਾਂ ਬੰਦ ਕੀਤੀਆਂ ਤੇ ਉਹ ਵੀ ਹਾਈ ਕੋਰਟ ਨੇ ਫੇਰ ਦੁਬਾਰਾ ਚਾਲੂ ਕਰਤੀਆਂ। ਉਹਨਾਂ ਨੂੰ ਨਹੀਂ ਕਰਾਂਗੇ ਕਿ ਫੋਕੀ ਸ਼ੋਹਰਤ ਲੈਣ ਲਈ ਕੋਈ ਨਜਾਇਜ਼ ਕਦਮ ਚੁੱਕਾਂਗੇ। ਵਾਕਈ ਜਿਹੜੀਆਂ ਨਜਾਇਜ਼ ਬੱਸਾਂ ਹੋਣਗੀਆਂ, ਭਾਵੇਂ ਸਾਡੀ ਪਾਰਟੀ ਦਾ ਹੀ ਕੋਈ ਆਗੂ ਹੋਵੇ, ਜੇ ਉਹਦੀ ਵੀ ਨਜਾਇਜ਼ ਬੱਸ ਬੰਦ ਹੋਊ, ਕਾਨੂੰਨੀ ਕਾਰਵਾਈ ਕਰਕੇ ਉਹਨਾਂ ਦੀਆਂ ਵੀ ਬੰਦ ਕਰਾਵਾਂਗੇ। ਜਿਹੜੇ ਬੱਸ ਸਟੈਂਡ ਬਣਨ ਵਾਲੇ ਆ, ਬੱਸ ਸਟੈਂਡ ਬਣਾਵਾਂਗੇ। ਆਪਾਂ ਵੇਖਦੇ ਹਾਂ ਪਖਾਨਿਆਂ ਦੇ ਵਿੱਚ, ਬੱਸ ਸਟੈਂਡਾਂ ਦੇ ਵਿੱਚ ਪਖਾਨੇ ਬਣੇ ਆ, ਉੱਥੇ ਜਾਣ ਨੂੰ ਜੀਅ ਨਹੀਂ ਕਰਦਾ, ਉਹਨਾਂ ਦੀ ਸਾਫ਼ ਸਫਾਈ ਵੱਲ ਧਿਆਨ ਦੇਵਾਂਗੇ। ਜਿਹੜੇ ਬੱਸਾਂ ਦੇ ਰੂਟ ਕਈ ਪਿੰਡਾਂ ਦੇ ਵਿੱਚ ਆਪਾਂ ਵੇਖਦੇ ਉੱਥੇ ਬੱਸਾਂ ਹੀ ਨਹੀਂ ਜਾਂਦੀਆਂ, ਬੜੇ ਲੰਮੇ ਸਮਾਂ ਤੋਂ ਮੰਗ ਸੀ ਲੋਕਾਂ ਦੀ ਵੀ ਸਾਡੇ ਪਿੰਡਾਂ ਨੂੰ ਬੱਸਾਂ ਆਉਣ, ਉਹਨਾਂ ਪਿੰਡਾਂ ਨੂੰ ਬੱਸਾਂ ਦੇ ਰੂਟ ਜਾਰੀ ਕਰਾਂਗੇ। ਜਿਨ੍ਹਾਂ ਡਿਪੂਆਂ ਦੇ ਵਿੱਚ ਬੱਸਾਂ ਦੀ ਘਾਟ ਆ ਜਾਂ ਬੱਸਾਂ ਹੈਗੀਆਂ ਹੀ ਨਹੀਂ ਬਿਲਕੁਲ, ਉਹਨਾਂ ਡਿਪੂਆਂ ਨੂੰ ਬੱਸਾਂ ਦੇਵਾਂਗੇ। ਪਨ ਬੱਸ, ਰੋਡਵੇਜ, ਪੈਪਸੂ ਵਾਲੀਆਂ, ਜਿਹੜਾ ਵੀ ਡਿਪੂ ਹੋਵੇਗਾ ਉਹੀ ਉੱਥੇ ਬੱਸਾਂ ਮੁਹੱਈਆ ਕਰਾਵਾਂਗੇ। ਕਈ ਬੱਸਾਂ ਕੰਡਮ ਹੋ ਚੁੱਕੀਆਂ, ਉਹਨਾਂ ਨੂੰ ਨਿਲਾਮ ਕਰਾਂਗੇ ਤੇ ਜੇ ਕੋਈ ਰਿਪੇਅਰ ਹੋ ਕੇ ਚੱਲ ਸਕਦੀਆਂ ਬੱਸਾਂ, ਉਹਨਾਂ ਨੂੰ ਰਿਪੇਅਰ ਕਰਕੇ ਬੱਸਾਂ ਚਲਾਵਾਂਗੇ।
ਰੋਡਵੇਜ ਮਹਿਕਮਾ ਉਹ ਮਹਿਕਮਾ ਜਿਹੜਾ ਪੰਜਾਬ ਦੇ ਖਜ਼ਾਨੇ ਨੂੰ ਕਿਸੇ ਸਮੇਂ ਸਭ ਤੋਂ ਵੱਧ ਕਮਾਈ ਦਿੰਦਾ ਹੈ, ਤੇ ਅੱਜ ਉਹ ਮਹਿਕਮਾ ਇਹਨਾਂ ਨੇ ਕੰਗਾਲ ਕਰਤਾ, ਤੇ ਉਹਦਾ ਜ਼ਿੰਮੇਵਾਰ ਕੌਣ ਆ? ਇਹ ਅਕਾਲੀ ਦਲ ਕਾਂਗਰਸ ਵਾਲੇ, ਜਿਨ੍ਹਾਂ ਨੇ 1947 ਤੋਂ ਲੈ ਕੇ ਅੱਜ ਤੱਕ ਰਾਜ ਕੀਤਾ। ਸਾਡੇ ਰੋਡਵੇਜ ਮਹਿਕਮੇ ਨੂੰ ਇਹਨਾਂ ਲੁੱਟ ਲਿਆ ਤੇ ਬਰਬਾਦੀ ਦੇ ਕੰਢੇ ਤੇ ਖੜਾ ਕਰਤਾ। ਰੋਡਵੇਜ ਦੇ ਮਹਿਕਮੇ ਨੂੰ, ਟਰਾਂਸਪੋਰਟ ਮਹਿਕਮੇ ਨੂੰ ਸਾਰੇ ਨੂੰ ਬਹਾਲ ਕਰਨ ਲਈ, ਸੁਰਜੀਤ ਕਰਨ ਲਈ ਇੱਕ ਇੱਕ ਦਿਨ, ਇੱਕ ਇੱਕ ਪਲ 24 ਘੰਟੇ ਕੰਮ ਕਰਨਾ ਪਊ ਕਰਾਂਗੇ ਤੇ ਪੰਜਾਬ ਨੂੰ ਬਚਾਉਣ ਲਈ ਤਤਪਰ ਆ। ਅਹਿਦ ਲਿਆ, ਇਨਕਲਾਬ ਜਿੰਦਾਬਾਦ, ਪੰਜਾਬ ਨੂੰ ਬਚਾ ਕੇ ਰਵਾਂਗੇ।
ਜੇਕਰ ਪੱਟੀ ਡਿਪੂ ਦੀ ਗੱਲ ਕੀਤੀ ਜਾਵੇ ਤਾਂ ਇੱਥੋਂ ਰੋਡਵੇਜ਼ ਦੀਆਂ ਬੱਸਾਂ ਜਿਹੜੀਆਂ ਖੇਮਕਰਨ ਹੋ ਗਿਆ, ਅਮਰਕੋਟ ਹੋ ਗਈਆਂ, ਚੱਲਦੀਆਂ ਨਹੀਂ ਪਈਆਂ। ਕਾਫੀ ਲੰਬੇ ਸਮੇਂ ਤੋਂ ਬੰਦ ਪਏ ਆ। ਪ੍ਰਾਈਵੇਟ ਬੱਸਾਂ ਵਾਲੇ ਆਪਣੀਆਂ ਹੀ ਬੱਸਾਂ ਚਲਾ ਰਹੇ। ਕਦ ਤੱਕ ਚੱਲਣ ਦੀ ਉਮੀਦ ਕਰਦੇ ਆ ਹਲਕੇ ਦੇ ਲੋਕ ਤੁਹਾਡੇ?
ਇਹ ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਕਿ ਜਿੱਧਰ ਰੂਟ ਨਹੀਂ ਚੱਲਦੇ ਉਹ ਸਾਰੇ ਚਲਾਵਾਂਗੇ। ਇਹ ਰੂਟ ਚੱਲਣਗੇ, ਬਹਾਲ ਹੋਣਗੇ, ਪੁਰਾਣੇ ਰੂਟ ਸਾਰੇ ਬਹਾਲ ਕਰਾਂਗੇ। ਹਰੇਕ ਪਿੰਡ ਤੱਕ ਜਿਹੜੀ ਰੋਡਵੇਜ ਦੀ ਬੱਸ ਜਾਂ ਛੋਟੀਆਂ ਮਿੰਨੀ ਬੱਸਾਂ ਸਰਕਾਰੀ ਪਾਵਾਂਗੇ, ਹਰੇਕ ਪਿੰਡ ਤੱਕ ਪਹੁੰਚਦੀ ਕਰਾਂਗੇ ਤਾਂ ਜੋ ਹਰੇਕ ਬਸ਼ਿੰਦੇ ਨੂੰ ਸਹੂਲਤ ਮਿਲੇ ਸਰਕਾਰੀ ਬੱਸ ਦੀ।
ਮੁਲਾਜ਼ਮਾਂ ਦੀ ਬੜੀ ਤਰਕੋਣੀ ਮੰਗ ਆ।
ਇੱਕ ਮੰਤਰੀ ਸਾਹਿਬ, ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਆ NRIs ਨੂੰ ਆਉਂਦੀ ਆ ਵੀ ਪੰਜਾਬ ਦੀਆਂ ਜਿਹੜੀਆਂ ਰੋਡਵੇਜ਼
ਚੱਲਦੀਆਂ ਨਹੀਂ ਪਈਆਂ। ਕਾਫੀ ਲੰਬੇ ਸਮੇਂ ਤੋਂ ਬੰਦ ਪਏ ਆ। ਪ੍ਰਾਈਵੇਟ ਬੱਸਾਂ ਵਾਲੇ ਆਪਣੀਆਂ ਹੀ ਬੱਸਾਂ ਚਲਾ ਰਹੇ। ਕਦ ਤੱਕ ਚੱਲਣ ਦੀ ਉਮੀਦ ਕਰਦੇ ਆ ਹਲਕੇ ਦੇ ਲੋਕ ਤੁਹਾਡੇ?
ਇਹ ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਕਿ ਜਿੱਧਰ ਰੂਟ ਨਹੀਂ ਚੱਲਦੇ ਉਹ ਸਾਰੇ ਚਲਾਵਾਂਗੇ। ਇਹ ਰੂਟ ਚੱਲਣਗੇ, ਬਹਾਲ ਹੋਣਗੇ, ਪੁਰਾਣੇ ਰੂਟ ਸਾਰੇ ਬਹਾਲ ਕਰਾਂਗੇ। ਹਰੇਕ ਪਿੰਡ ਤੱਕ ਜਿਹੜੀ ਰੋਡਵੇਜ ਦੀ ਬੱਸ ਜਾਂ ਛੋਟੀਆਂ ਮਿੰਨੀ ਬੱਸਾਂ ਸਰਕਾਰੀ ਪਾਵਾਂਗੇ, ਹਰੇਕ ਪਿੰਡ ਤੱਕ ਪਹੁੰਚਦੀ ਕਰਾਂਗੇ ਤਾਂ ਜੋ ਹਰੇਕ ਬਸ਼ਿੰਦੇ ਨੂੰ ਸਹੂਲਤ ਮਿਲੇ ਸਰਕਾਰੀ ਬੱਸ ਦੀ।
ਮੁਲਾਜ਼ਮਾਂ ਦੀ ਬੜੀ ਤਰਕੋਣੀ ਮੰਗ ਆ।
ਇੱਕ ਮੰਤਰੀ ਸਾਹਿਬ, ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਆ NRIs ਨੂੰ ਆਉਂਦੀ ਆ ਵੀ ਪੰਜਾਬ ਦੀਆਂ ਜਿਹੜੀਆਂ ਰੋਡਵੇਜ਼ ਦੀ ਬੱਸ ਦਿੱਲੀ ਨਹੀਂ ਪਹੁੰਚਦੀ। ਉੱਥੇ ਸਿਰਫ ਇੱਕੋ ਘਰਾਣੇ ਦੀਆਂ ਜਿਹੜੀਆਂ ਪ੍ਰਾਈਵੇਟ ਬੱਸਾਂ ਜਾਂਦੀਆਂ। ਹੁਣ ਉੱਥੇ ਦਿੱਲੀ 'ਚ ਵੀ ਤੁਹਾਡੀ ਸਰਕਾਰ ਹੈ ਤੇ ਪੰਜਾਬ 'ਚ ਵੀ ਤੁਹਾਡੀ ਸਰਕਾਰ, ਇਹਦੇ ਬਾਰੇ ਕੀ ਸਟੈਪ ਚੁੱਕੋਗੇ?
ਵੇਖੋ, ਦਿੱਲੀ 'ਚ ਸਰਕਾਰ ਸਾਡੀ ਜ਼ਰੂਰ ਹੈ, ਪਰ ਉੱਥੇ ਸੂਬੇ ਦੇ ਮੁੱਖ ਮੰਤਰੀ ਨੇ ਅਰਵਿੰਦ ਕੇਜਰੀਵਾਲ ਜੀ। ਅਸੀਂ ਜੇ ਦਿੱਲੀ ਨੂੰ ਬੱਸਾਂ ਚਲਾਉਣੀਆਂ ਹੋਣਗੀਆਂ ਏਅਰਪੋਰਟ ਨੂੰ, ਤੇ ਸਾਨੂੰ ਕੇਂਦਰ ਸਰਕਾਰ ਨਾਲ ਰਾਬਤਾ ਕਰਨਾ ਪੈਣਾ, ਨਰਿੰਦਰ ਮੋਦੀ ਜੀ ਨਾਲ, ਅਮਿਤ ਸ਼ਾਹ ਜੀ ਨਾਲ। ਤੇ ਪੰਜਾਬ ਨੂੰ ਬਚਾਉਣ ਦੀ ਤੁਰੇ ਆ, ਜੇ ਪੰਜਾਬ ਦੇ ਖਜ਼ਾਨੇ 'ਚ ਵਾਧਾ ਹੋਣਾ ਆ ਤੇ ਉਹਦੇ ਲਈ ਸਾਨੂੰ ਅਮਿਤ ਸ਼ਾਹ ਨੂੰ, ਮੋਦੀ ਨੂੰ, ਉਹਦੇ ਬਾਅਦ ਅਰਵਿੰਦ ਕੇਜਰੀਵਾਲ ਜੀ ਨੂੰ ਵੀ ਬੇਨਤੀ ਕਰਾਂਗੇ, ਕਿਉਂਕਿ ਸੂਬੇ ਦੀ ਸਰਕਾਰ ਉਹਨਾਂ ਦੀ ਆ। ਇਹ ਤੇ ਰਲ ਮਿਲ ਕੇ ਹੀ ਚੱਲਣਾ। ਵੇਖੋ, ਜਿਹੜੇ ਪਹਿਲੇ ਮੰਤਰੀ ਉਹ ਕੇਜਰੀਵਾਲ ਸਾਹਿਬ ਜੀ ਦਾ ਨਾਂ ਲਈ ਗਏ, ਲੋੜ ਤੇ ਹੀ ਉਹ ਸੈਂਟਰ ਸਰਕਾਰ ਨਾਲ ਗੱਲ ਕਰਦੇ। ਏਅਰਪੋਰਟ ਸੈਂਟਰ ਸਰਕਾਰ ਦੇ ਅਧੀਨ ਹੈ ਜਿੱਥੇ ਬੱਸਾਂ ਚੱਲਣੀਆਂ, ਤੇ ਜੇ ਆਪਾਂ ਪਰਮਿਟ ਲੈਣਾ ਉਹ ਤੇ ਆਪਣੀ ਕੇਂਦਰ ਸਰਕਾਰ ਨਾਲ ਗੱਲਬਾਤ ਹੋਊਗੀ, ਫੇਰ ਜਾਣਗੀਆਂ ਆਪਣੀਆਂ ਬੱਸਾਂ।
ਧੰਨਵਾਦ ਜੀ।
ਮੰਤਰੀ ਸਾਹਿਬ, ਮੇਰਾ ਇੱਕ ਸਵਾਲ ਹੈ ਲਾਸਟ ਤੇ ਕਿ ਜਿਹੜੀਆਂ ਮਿੰਨੀ ਬੱਸਾਂ ਨੇ, ਬੜੇ ਚਿਰ ਤੋਂ ਰੌਲਾ ਰੜਕਦਾ ਕਿ ਅਸੀਂ ਬੰਦ ਕਰ ਦੇਣੀਆਂ, ਬੰਦ ਕਰ ਦੇਣੀਆਂ, ਤੇ ਮੈਂ ਕਹਿੰਦਾ ਵੀ ਜਿੰਨੀਆਂ ਵੱਡੀਆਂ ਬੱਸਾਂ ਨਹੀਂ ਹੈਗੀਆਂ ਜਿੰਨੀਆਂ ਮਿੰਨੀਆਂ ਨੇ, ਤੇ ਜੇ ਬੰਦ ਹੋ ਗਈਆਂ ਤੇ ਉਹਨਾਂ ਦੇ ਡਰਾਈਵਰ ਜਾਂ ਕੰਡਕਟਰ ਜਾਂ ਜਿਹੜੇ ਉਹਨਾਂ ਦੇ ਮਾਲਕ ਉਹ ਕੀ ਕਰਨਗੇ?
ਅਸੀਂ ਵੇਖੋ, ਅਜੇ ਕੱਲ੍ਹ ਹੀ ਮੈਂ ਚਾਰਜ ਸੰਭਾਲਿਆ ਟਰਾਂਸਪੋਰਟ ਮਹਿਕਮੇ ਦਾ। ਅਸੀਂ ਇੱਕ ਵਾਰ ਵੀ ਨਹੀਂ ਕਿਹਾ ਵੀ ਮਿੰਨੀ ਬੱਸਾਂ ਬੰਦ ਹੋਣਗੀਆਂ। ਜਿਹਦਾ ਰੁਜ਼ਗਾਰ ਹੈ ਉਹਨੂੰ ਰੁਜ਼ਗਾਰ ਦੇਵਾਂਗੇ। ਅਸੀਂ ਤੇ ਜਿਹੜੇ ਨਿੱਕੇ ਮਿੰਨੀ ਟਰਾਂਸਪੋਰਟ ਵਾਲੇ ਨੇ ਉਹਨਾਂ ਨੂੰ ਬਚਾਉਣ ਲਈ ਪੂਰੀ ਵਾਹ ਲਵਾਂਗੇ। ਵੱਡੇ ਟਰਾਂਸਪੋਰਟਰਾਂ ਤੋਂ, ਬਾਦਲ ਪਰਿਵਾਰ ਵਰਗਿਆਂ ਤੋਂ ਤੰਗ ਆ ਕੇ ਲੋਕ ਆਪਦੀਆਂ ਬੱਸਾਂ ਵੇਚ ਕੇ ਵਿਦੇਸ਼ਾਂ 'ਚ ਚਲ ਗਏ ਆ। ਉਹ ਵਿਦੇਸ਼ਾਂ ਵਾਲਿਆਂ ਨੂੰ ਫੇਰ ਆਖਾਂਗੇ ਆ ਕੇ ਬੱਸਾਂ ਪਾਓ ਤੇ ਤੁਹਾਡਾ ਰੁਜ਼ਗਾਰ ਚਲਾਈਏ। ਬਾਦਲ ਵਰਗਿਆਂ ਨੂੰ ਕਾਬੂ ਕਰਾਂਗੇ।
ਤੇ ਸਕੂਲ ਬੱਸਾਂ ਨੂੰ ਲੈ ਕੇ ਕੀ ਕਰੋਗੇ?
ਸਰਕਾਰੀ ਮੋਨੋਪੋਲੀ ਜਿਹੜੀ ਬੱਸਾਂ ਦੀ ਆ, ਉਹਨੂੰ ਵਧਾਇਆ ਜਾਏਗਾ। ਬਹੁਤ ਸਾਰੀਆਂ ਜਿਹੜੀਆਂ ਨੇ, ਜਿੱਦਾਂ ਸਾਡੇ ਰੂਟ ਨੇ, ਉਹਨਾਂ ਤੇ ਜ਼ਿਆਦਾ ਪ੍ਰਾਈਵੇਟ ਮੋਨੋਪੋਲੀ ਜ਼ਿਆਦਾ ਵਾ।
ਸਰਕਾਰੀ ਮੋਨੋਪੋਲੀ ਦੀ ਬਹੁਤ ਘਾਟ ਆ। ਆਪਾਂ ਅੰਮ੍ਰਿਤਸਰ ਤੋਂ ਜੇ ਬਠਿੰਡੇ ਦੀ ਗੱਲ ਕਰਦੇ ਹਾਂ, ਇੱਥੇ ਪ੍ਰਾਈਵੇਟ ਮੋਨੋਪੋਲੀ ਜ਼ਿਆਦਾ ਵਾ, ਸਰਕਾਰੀ ਮੋਨੋਪੋਲੀ ਬਹੁਤ ਘੱਟ ਹੈ ਜੀ।
ਸਰਕਾਰੀ ਜਿਹੜੇ ਰੂਟ ਆ ਪ੍ਰਾਈਵੇਟ ਨਾਲੋਂ ਵੱਧ ਕੀਤੇ ਜਾਣਗੇ। ਜਿਹੜੇ ਨਵੇਂ ਪਰਮਿਟ ਦੇਣੇ ਆ, ਉਹ ਨਵੇਂ ਪਰਮਿਟ ਪਹਿਲਾਂ ਅਸੀਂ ਆਪਦੀ ਰੋਡਵੇਜ ਨੂੰ, ਪਨ ਬੱਸ ਨੂੰ, ਜਿੰਨੀਆਂ ਵੀ ਸਰਕਾਰੀ ਬੱਸਾਂ ਉਹਨਾਂ ਨੂੰ ਦੇਵਾਂਗੇ। ਉਹਦੇ ਬਾਅਦ ਜਦੋਂ ਸਾਡਾ ਕੋਟਾ ਪੂਰਾ ਹੋਊਗਾ ਪੰਜਾਬ ਸਰਕਾਰ ਦਾ, ਪੰਜਾਬ ਰੋਡਵੇਜ ਦਾ, ਪਨ ਬੱਸ ਦਾ, ਉਹਦੇ ਬਾਅਦ ਫਿਰ ਅਸੀਂ ਪ੍ਰਾਈਵੇਟ ਲੋਕਾਂ ਨੂੰ, ਉਹ ਵੀ ਬੇਰੁਜ਼ਗਾਰ ਜਿਹੜੇ ਨੌਜਵਾਨ ਹੋਣਗੇ, ਉਹਨਾਂ ਨੂੰ ਪਰਮਿਟ ਦੇਵਾਂਗੇ। ਇਹ ਨਹੀਂ ਹੋਵੇਗਾ ਕਿ ਇੱਕ ਘਰਾਣੇ ਨੂੰ ਦੇ ਦਿਓ ਸਾਰੇ ਪਰਮਿਟ ਤੇ ਸਾਰੇ ਰੂਟ ਹੀ ਉਹਨਾਂ ਦੇ ਹੋ ਜਾਣ।
ਮੁਲਾਜ਼ਮਾਂ ਦੇ ਬੜੇ ਲੰਮੇ ਸਮੇਂ ਦੀ ਮੰਗ ਆ, ਦੋ ਸਰਕਾਰਾਂ ਚੱਲ ਗਈਆਂ, ਤੀਜੀ ਨੇ ਐਲਾਨ ਕਰਤਾ ਵੀ ਜਲਦੀ ਪੱਕਿਆਂ ਕਰ ਦੇਵਾਂਗੇ। ਇਹ ਪਾਲਿਸੀ ਕਿੰਨੇ ਚਿਰ ਤੱਕ ਇੰਪਲੀਮੈਂਟ ਹੋ ਜਾਏਗੀ?
ਵੇਖੋ, ਸਾਡੇ ਭਰਾ ਨੇ ਜਿਹੜੇ ਕੱਚੇ ਮੁਲਾਜ਼ਮ ਨੇ ਜਾਂ ਠੇਕਾ ਆਧਾਰਿਤ ਮੁਲਾਜ਼ਮ ਨੇ।